ਸੁਣਾ ਬੇਬੇ।
ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਅੱਜ ਬਾਤ ਸੁਣਾਈਏ ਤੁਹਾਨੂੰ ਜੀ।
ਸੁਣਾਓ ਜੀ।
9 ਗਜ ਬੱਦਰੀ, 50 ਗਜ ਥਾਣਾ। ਹੀਰ ਨਹੀਂ ਛੱਡਣੀ, ਫਕੀਰ ਬਣ ਜਾਣਾ। ਠੀਕ ਹੈ?
ਠੀਕ।
ਸਾਡੇ ਘਰੇ ਜੀ ਗਰੀਬੀ, ਹੁਣ ਸੁਣਾਵਾਂ?
ਸੁਣਾਓ, ਸੁਣਾਓ।
ਸਾਡੇ ਘਰੇ ਜੀ ਗਰੀਬੀ ਤੀ, ਅਸੀਂ ਚੱਲੇ ਪੁੱਛਾ ਲੈਣ। ਸਾਨੂੰ ਰਾਹ 'ਚ ਪੁੱਛਣ ਲੱਗੇ ਸਾਡੇ ਵੀ ਕਿੱਥੇ ਜਾਂਦੇ ਹੋ?
ਅੱਛਾ।
ਅਸੀਂ ਆਖਿਆ ਜੀ ਵੀ ਸਾਡੇ ਘਰੇ ਭਾਈ ਗਰੀਬੀ ਆ, ਅਸੀਂ ਪੁੱਛਾ ਲੈ ਕੇ ਆਉਣਾ। ਸਾਨੂੰ ਬਾਹਰ ਤੂਤ ਟੱਕਰ ਗਿਆ, ਤੂਤ। ਉਹ ਕਹਿੰਦਾ ਵੀ ਭਾਈ ਮੈਂ ਤਾਂ ਆਪ ਵੀ ਬਹੁਤ ਔਖਾ, ਇੱਕ ਪਾਸਾ ਸੁੱਕਾ, ਇੱਕ ਪਾਸਾ ਗਿੱਲਾ। ਵੀ ਮੈਨੂੰ ਵੀ ਪੁੱਛਾ ਲੈ ਕੇ ਆਓ ਮੇਰੇ ਵਾਸਤੇ ਵੀ। ਗਾਹਾਂ ਜੀ, ਗਾਹਾਂ ਟੱਕਰ ਗਈ, ਗਾਹਾਂ ਟੱਕਰ ਗਿਆ ਸੁਨਿਆਰ। ਉਹ ਕਹਿੰਦਾ, ਭਗਤਾ ਕਿੱਥੇ ਚੱਲਿਆ? ਉਹ ਕਹਿੰਦਾ ਜੀ ਮੈਂ ਪੁੱਛਾ ਲੈ ਕੇ ਆਉਣਾ, ਮੇਰੇ ਘਰੇ ਗਰੀਬੀ ਹੈ। ਉਹ ਕਹਿੰਦਾ ਜੀ ਤੂੰ ਵੀ ਮੇਰੇ ਵੀ ਘਰੇ, ਕਹਿੰਦਾ ਘਰ ਨੂੰ ਅੱਗ ਲੱਗਦੀ ਹੈ, ਵੀ ਮੇਰੇ ਵਾਸਤੇ ਪੁੱਛ ਕੇ ਆਈਂ। ਗਾਹਾਂ ਜੀ ਫੇਰ ਚੱਲਿਆ, ਗਾਹਾਂ ਫੇਰ ਟੱਕਰ ਗਈ ਘੋੜੀ। ਉਹ ਕਹਿੰਦੀ ਜੀ ਕਿੱਥੇ ਚੱਲਿਆ ਤੂੰ ਭਗਤਾ? ਉਹ ਕਹਿੰਦਾ ਜੀ ਮੈਂ ਗਰੀਬੀ ਹੈ, ਪੁੱਛਾ ਲੈ ਕੇ ਆਉਣਾ। ਕਹਿੰਦਾ ਮੇਰੇ ਖਾਤਰ ਵੀ ਲੈ ਕੇ ਆਈਂ, ਮੈਂ ਬੇਚੈਨੀ ਹੋਈ ਫਿਰਦੀ ਹਾਂ। ਮੈਨੂੰ ਚੈਨ ਨਹੀਂ ਹੈਗੀ। ਅੱਛਾ, ਫੇਰ ਉਹਦੇ ਬਾਅਦ ਜੀ ਗਾਹਾਂ ਵਗ ਗਿਆ, ਗਾਹਾਂ ਦੇ ਟੱਕਰ ਗਈ, ਕੱਛੂ ਟੱਕਰ ਗਿਆ। ਉਹ ਨਹਿਰ ਦੇ ਵਿੱਚ ਕਦੇ ਡੁੱਬ ਜਾਂਦਾ ਹੈ, ਨਦੀ ਦੇ ਵਿੱਚ, ਕਦੇ ਬਾਹਰ ਤੇ ਲਿਬੜ ਜਾਂਦਾ ਹੈ। ਉਹ ਕਹਿੰਦਾ ਜੀ ਮੈਨੂੰ ਵੀ ਤੂੰ ਭਗਤਾ ਕਿੱਥੇ ਚੱਲਿਆ? ਉਹ ਕਹਿੰਦਾ ਵੀ ਮੈਂ ਪੁੱਛਾ ਲੈ ਕੇ ਆਉਣਾ। ਕਹਿੰਦਾ ਮੇਰੇ ਖਾਤਰ ਵੀ ਲੈ ਕੇ ਆਈਂ। ਕਹਿੰਦਾ ਮੈਂ ਕਦੇ ਰੇਤੇ 'ਚ ਲਿਬੜ ਜਾਣਾ, ਕਦੇ ਮੈਂ ਨਹਿਰ 'ਚ ਵੜ ਜਾਣਾ, ਮੈਨੂੰ ਚੈਨ ਨਹੀਂ ਹੈਗੀ। ਉਹ ਕਹਿੰਦਾ ਅੱਛਾ। ਉਹ ਵੀ ਪੁੱਛਾ ਲੈ ਕੇ ਮੁੜ ਪਿਆ। ਕਹਿੰਦਾ ਭਗਤਾ ਕੀ ਦੱਸਿਆ? ਕਹਿੰਦਾ ਭਾਈ ਤੂੰ ਵੀ ਤੇਰੇ ਅੰਦਰ ਵਿੱਦਿਆ ਰਹਿ ਗਈ, ਤੈਂ ਵਿੱਦਿਆ ਨਹੀਂ ਕਿਸੇ ਨੂੰ ਦਿੱਤੀ। ਉਹ ਕਹਿੰਦਾ ਵੀ ਹੁਣ ਕਿਵੇਂ ਕਰਾਂ, ਹੁਣ ਦੇ ਦੇਣਾ। ਕਹਿੰਦਾ ਕਿਸੇ ਅੰਦਰ ਸੁੱਕ ਦੇ। ਉਹ ਕਹਿੰਦਾ ਤੇਰੇ ਨੂੰ ਸੁੱਕ ਦੇਣਾ? ਕਹਿੰਦਾ ਮੇਰੇ ਨੂੰ ਸੁੱਕ ਦੇ। ਭਾਈ ਉਹ ਵਿੱਦਿਆ ਮਿਲ ਗਈ ਉਹਨੂੰ। ਗਾਹਾਂ ਭਾਈ ਟੱਕਰ ਗਈ ਘੋੜੀ। ਉਹ ਕਹਿੰਦਾ ਭਗਤਾ ਤੂੰ ਕਿਵੇਂ ਚੱਲਿਆ, ਤੈਨੂੰ ਕੀ ਦੱਸਿਆ? ਉਹ ਕਹਿੰਦਾ ਭਈ ਤੇਰਾ ਮਾਲਕ ਨਹੀਂ ਕੋਈ ਹੈਗਾ, ਵੀ ਤੂੰ ਮਾਲਕ ਬਣਾ ਲੈ ਕਿਸੇ ਨੂੰ। ਉਹ ਕਹਿੰਦੀ ਮੈਂ ਤੈਨੂੰ ਬਣਾ ਲੈਣੀ ਆ। ਕਹਿੰਦਾ ਮੈਨੂੰ ਬਣਾ ਲੈ। ਉਹ ਘੋੜੀ ਚੜ੍ਹ ਕੇ ਆ ਗਿਆ। ਉਹ ਗਾਹਾਂ ਸੁਨਿਆਰ ਟੱਕਰਿਆ, ਕਹਿੰਦਾ ਵੀ ਕੀ ਦੱਸਿਆ? ਉਹ ਕਹਿੰਦਾ ਵੀ ਭਾਈ ਤੇਰੀ ਕੁੜੀ ਮੁਟਿਆਰ ਹੋਈ ਤੇ ਘਰ ਨੂੰ ਅੱਗ ਲੱਗਦੀ, ਸ਼ਾਦੀ ਕਰ ਦੇ ਕਿਸੇ ਨਾਲ। ਉਹ ਕਹਿੰਦਾ ਵੀ ਸ਼ਾਦੀ ਕਿਹਦੇ ਨਾਲ ਕਰ, ਤੇਰੇ ਨਾਲ ਹੀ ਕਰ ਦੇਣਾ, ਕਹਿੰਦਾ ਮੇਰੇ ਨਾਲ ਕਰ ਦੇ। ਉਹਨੂੰ ਭਾਈ ਘੋੜੀ 'ਤੇ ਬਹਾ ਲਿਆਇਆ। ਚੱਲ ਗਾਹਾਂ ਦੂਰ ਟੱਕਰ ਗਿਆ। ਉਹ ਕਹਿੰਦਾ ਵੀ ਭਗਤਾ ਕੀ ਦੱਸਿਆ? ਕਹਿੰਦਾ ਭਾਈ ਤੇਰੇ ਇੱਕ ਪਾਸੇ ਸੁੱਕਾ, ਇੱਕ ਪਾਸੇ ਗਿੱਲਾ, ਜਿੱਧਰ ਤੇਰਾ ਸੁੱਕਾ ਉੱਧਰ ਤੇਰੇ ਮਾਇਆ ਦੱਬੀ ਹੋਈ ਆ, ਉਹ ਮਾਇਆ ਕਢਵਾ ਦੇ ਕਿਸੇ ਨੂੰ। ਉਹ ਕਹਿੰਦਾ ਭਾਈ ਕਿਹਨੂੰ ਕਢਾਵਾਂ? ਤੈਨੂੰ ਕਢਾ ਦੇਣਾ। ਕਹਿੰਦਾ ਕੋਈ ਨਹੀਂ, ਮੈਨੂੰ ਕਢਾ ਦੇ, ਮੈਂ ਗੱਡਾ ਲਿਆਵਾਂ। ਜਾ ਕੇ ਬਹੂ ਬਹੂ ਲੈ ਆਇਆ, ਗੱਡਾ ਲੈ ਕੇ ਆ ਗਿਆ। ਉਹ ਤਾਂ ਮੌਜ ਨਾਲ ਭਾਈ ਗੱਡਾ ਭਰ ਕੇ ਲੈ ਗਿਆ ਮਾਇਆ ਦਾ, ਤਾਂ ਮਾਲੋ ਮਾਲ ਹੋ ਗਿਆ।
ਸਾਰਾ ਕੁਛ ਹੀ ਮਿਲ ਗਿਆ।
ਹੈਂ? ਹਾਂ, ਸਾਰਾ ਕੁਛ ਮਿਲ ਗਿਆ, ਬਹੂ ਮਿਲ ਗਈ, ਨਾਲੇ ਵਿੱਦਿਆ ਮਿਲ ਗਈ, ਨਾਲੇ ਭਾਈ ਉਹਨੂੰ ਮਾਇਆ ਮਿਲ ਗਈ, ਉਹ ਤਾਂ ਗਰੀਬੀ ਚੱਕੀ ਗਈ ਉਹਨੂੰ। ਹੈਂ?
ਸਾਡਾ ਬੜਾ ਸੋਹਣਾ ਆਉਂਦਾ ਇੱਕ।
ਹਾਂ।
ਕਹਿੰਦਾ।